ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਤਿੰਨ ਨਗ ਦੋਸਤੋ, ਦੋ ਗਾਵਾਂ ਤੇ ਇੱਕ ਮੱਝ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਕ ਗਾਂ ਦੋਸਤੋ ਬਿਲਕੁਲ ਤਾਜੀ ਸੂਈ ਹੈ ਤੇ ਇੱਕ ਗਾਂ ਗੱਭਣ ਤੇ ਇੱਕ ਜਿਹੜੀ ਮੱਝ ਹੈ ਇਹ ਵੀ ਦੋਸਤੋ ਗੱਭਣ ਹੈ। ਡਿਟੇਲ ਇਹਨਾਂ ਤਿੰਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਐ ਵਧੀਆ ਵਧੀਆ, ਬਾਬੇ ਨਾਨਕ ਦੀ ਕਿਰਪਾ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਆਪਣਾ ਜੀ।
ਐਡਰੈਸ ਆਪਣਾ ਪਿੰਡ ਬਲੇਰ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ।
ਤੇ ਨਾਮ ਆਪਣਾ ਗੁਰਸਾਹਿਬ ਸਿੰਘ, ਫੋਨ ਨੰਬਰ ਹੈਗਾ 75290 45428।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਤਿੰਨ ਆ ਗਿਆ, ਦੋ।
ਤਿੰਨ ਨਾਲ ਵੀਰ ਜੀ, ਆ ਇੱਕ ਵੱਛੀ ਗੱਭਣ ਆ, ਇੱਕ ਆ ਝੋਟੀ ਗੱਭਣ ਆ, ਉਹ ਪਰਲੀ ਗਾਂ ਸੂਈ ਓ।
ਹਾਂਜੀ। ਹਾਂਜੀ, ਇੱਕ ਗਾਂ ਬਿਲਕੁਲ ਤਾਜ਼ੀ ਸੂਈ ਹੈ ਨਾ।
ਹਾਂ, ਤਾਜੀ ਕੱਲ ਸੂਈ ਆ ਸ਼ਾਮੀ 4 ਵਜੇ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ, ਦੱਸੀਏ ਡਿਟੇਲ ਵੀਰਾਂ ਨੂੰ।
ਮੱਝ ਤੋਂ ਕਰ ਵੀਰ ਜੀ, ਦੂਜਾ ਸੂਆ ਸੂਣਾ ਝੋਟੀ ਨੇ, ਦੇਣਾ ਹਫਤਾ ਲੈ ਜਾਊਗੀ, ਹਫਤਾ ਲੈ ਜਾਊਗੀ।
ਕਿੰਨਾ ਟਾਈਮ ਖੜਦੀ ਹੈ ਜੀ? ਹਫ਼ਤਾ ਲੈ ਜੂਗੀ। ਠੀਕ ਹੈ ਜੀ।
ਹਾਂਜੀ।
ਕਿੰਨਾ ਵਿੱਚ ਹੋਇਆ ਪਹਿਲੇ ਸੂਏ ਨੇ ਕੋਈ ਪੀਤਾ?
ਪਹਿਲੇ ਸੂਏ 10-11 ਕਿਲੋ ਦੁੱਧ ਉਹਦੇ ਚੋਂਦੇ ਜੇ।
ਠੀਕ ਹੈ ਜੀ।
ਹਾਂਜੀ
10 ਤੋਂ 11 ਕਿਲੋ ਦੁੱਧ ਜਿਹੜਾ ਪਹਿਲੇ ਸੂਏ ਚੋਇਆ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਮੈਂਹ ਬਹੁਤ ਚੰਗੀ ਖਰੀ ਆ, ਬਾਕੀ ਠੰਡੀ ਧੀਰੀ ਬੜੀ ਆ।
ਹਾਂਜੀ। ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਕਰ ਲਓ ਚੈੱਕ, ਐ ਬਿਲਕੁਲ ਸੀਲਸ ਲੱਗ ਜੇ ਗਾਂ ਵਰਗੀ।
ਇਹ ਐ ਦੇਖੋ,
ਆ ਕਰੋ ਚੈੱਕ ਜੀ। ਥੋੜਾ ਜਿਹਾ ਡਰ ਜਾਂਦੀ ਸਾਡੇ ਕੋਲ। ਆ ਲਓ ਜੀ, ਕਰੋ ਚੈੱਕ ਜੀ।
ਠੰਡੀ ਧੀਰੀ ਬਹੁਤ ਜ਼ਿਆਦਾ।
ਤੇ ਇਹਦਾ ਬਾਈ ਮੁੱਲ ਕੀ ਕਰਨਾ ਗੁਰਸਾਹਿਬ?
ਮੁੱਲ ਦਾ ਵੀਰ ਜੀ, ਮੁੱਲ ਕਰਨ ਨੂੰ ਤੇ ਭਾਵੇਂ 90,000 ਰੁਪਇਆ ਕਰਦੇ ਆ, ਤੇ ਆਪਾਂ 100 ਕਿਲੋਮੀਟਰ ਤੇ 85,000 ਦੀ ਮੈਂਹ ਦੇ ਦਾਂਗੇ।
100 ਕਿਲੋਮੀਟਰ ਤੱਕ ਦੀ ਪਹੁੰਚ, 85,000 ਰੁਪਇਆ ਰੇਟ।
85,000 ਰੁਪਏ ਕਰਦਾ।
ਠੀਕ ਹੈ ਜੀ।
ਹਾਂਜੀ।
ਤੇ ਜੇ ਕੋਈ ਵੀਰ ਸੰਦ ਆਪਦਾ ਲੈ ਆਵੇ ਫਿਰ 82,000 ਰੁਪਏ।
ਆਹ ਲੈ ਵੇ, ਉਹ 3,000 ਰੁਪਏ ਘੱਟ ਕਰ ਦਾਂਗੇ, 82,000 ਦੀ ਮੈਂ ਦੇ।
ਠੀਕ ਹੈ ਜੀ। ਲਓ ਜੀ ਦੋਸਤੋ, ਆਫਰ ਵੀਰ ਨੇ ਲਾਤੀ ਹੈ 85,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਤੇ ਜੇ ਕੋਈ ਵੀਰ ਸੰਦ ਆਪਦਾ ਲੈ ਆਉਂਦਾ ਫਿਰ 82,000 ਰੁਪਇਆ ਰੇਟ ਹੋਊਗਾ ਜੀ ਇਹਦਾ।
ਬਾਕੀ ਝੋਟੀ ਵੀਰ ਜੀ ਬਹੁਤ ਜ਼ਿਆਦਾ ਚੰਗੀ ਨਵੀਂ ਝੋਟੀ ਆ, ਹੁਣ ਖੋਲਿਆ ਬੁੱਢੜਾ ਮਈਆਂ ਨਾਲ ਲੋਕੀ ਬੜਾ ਮੁੱਲ ਕਰਦੇ ਆ, ਬਾਕੀ ਭਾਅ ਉਹ ਛੋਟਾ ਜਿਹਾ ਨਿੱਕਾ ਜਿਹਾ ਕੀਤਾ।
ਹਾਂਜੀ ਹਾਂਜੀ। ਕੱਢੀਏ ਬਾਹਰ ਜੀ, ਤੋਰ ਕੇ ਵਿਖਾਈਏ। ਲਓ ਜੀ ਦੋਸਤੋ, ਦੂਜਾ ਸੂਆ ਸੂਣੀ ਆ ਤੇ ਸੂਣ ਦੇ ਵਿੱਚ ਕੋਈ 5-7 ਦਿਨ ਦਾ, ਹਫ਼ਤੇ ਦਾ ਟਾਈਮ ਖੜਦੀ ਹੈ। ਦੁੱਧ ਦੋਸਤੋ 10 ਤੋਂ 12 ਲੀਟਰ ਜਿਹੜਾ ਇਹਨੇ ਪਹਿਲੇ ਸੂਏ ਚ ਆਇਆ ਵਾ। ਲਓ ਜੀ, ਕਰੋ ਜੀ ਚੈੱਕ।
ਦੋਸਤੋ, ਗੁਰਸਾਹਿਬ ਵੀਰ ਦੇ ਫਾਰਮ ਤੋਂ ਅੱਜ ਦੀ ਜਿਹੜੀ ਆਫਰ ਲਾਤੀ ਹੈ ਵੀਰ ਨੇ, 85,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਇਸ ਮੱਝ ਦੀ। ਲਓ ਜੀ, ਕਰ ਲਓ ਚੈੱਕ। ਦੋਸਤੋ, ਸੋਹਣਾ ਅਡਰ ਤਿਆਰ ਕਰੀ ਆਉਂਦੀ ਹੈ। ਲੈ ਵੀਰ ਮੋੜ ਲਾ। ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ ਤੁਰੀ ਜਾਂਦੀ ਦਾ। ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਦੋਸਤੋ ਬਰੀਕ ਚਮੜੀ ਦੀ ਮੱਝ। ਲਓ ਜੀ, ਕਰੋ ਚੈੱਕ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ।
ਬਾਕੀ ਨਾ ਝੋਟੀ ਬਹੁਤ ਚੰਗੀ ਲਹੂ ਪੇਤ ਵਾਲੀ ਆ।
ਹਾਂਜੀ, ਅਜੇ ਸੂੰਦੇ ਸਮੇਂ ਤੱਕ ਆਰਡਰ ਕੁਆਲਿਟੀ ਜਿਹੜੀ ਹੈ।
ਸੂੰਦੇ ਦਾ ਝੋਟੀ ਨੇ ਬਹੁਤ ਢਿੱਲਾਂ ਬਹੁਤ ਜ਼ਿਆਦੀਆਂ, ਝੋਟੀ ਬਹੁਤ ਜ਼ਿਆਦਾ ਬਣੂਗੀ।
ਹਾਂਜੀ ਹਾਂਜੀ।
ਹਾਂਜੀ।
ਤੇ ਗਾਂ ਦੀ ਦਸੀਏ ਡਿਟੇਲ ਵੀਰ, ਗਾਂ ਇਹ ਕਿੰਨਾ ਸੂਆ ਸੂਣੀ,
ਗਾਣੇ ਵਿੱਚ ਜੀ ਦੂਜਾ ਸੂਆ ਸੂਣਾ ਇਹਨੇ।
ਕਿੰਨਾ ਟਾਈਮ ਖੜਦੀ?
ਦਿਨ 2-4 ਦਿਨ ਹੀ ਵੱਧ ਤੋਂ ਵੱਧ ਖੜੂਗੀ, ਤਿਆਰੀ ਜੀ ਆ।
ਤਿਆਰੀ ਜੀ ਹੈ ਨਾ। ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕੁ ਚਵਾਇਆ ਇਹਨੇ ਪਹਿਲੇ ਸੂਏ ਤੋਂ ਕਿੱਥੇ ਤੱਕ?
ਚੋ ਆਇਆ ਪਹਿਲੇ ਸੂਏ ਵਿੱਚ ਜਿਹੜਾ 16 ਕਿਲੋ ਦੁੱਧ ਚੋਇਆ।
16 ਕੁ ਲੀਟਰ ਦੁੱਧ ਹਨਾ।
ਹਾਂਜੀ, 16 ਚੋਇਆ।
ਸਾਹੀਵਾਲ ਦੇ ਨਾਲ ਕ੍ਰੋਸ ਅੰਗ ਰੱਖਦੀ ਹੈ।
ਹਾਂ, ਕਰਾਓ ਸੇ ਕਰਾਓ।
ਠੀਕ ਹੈ ਜੀ।
ਹਾਂਜੀ, ਚੱਲਦੀ ਗਰਮੀ ਦੀ ਜਾਨ ਹੈ, ਗਰਮੀ ਦੇ ਵਿੱਚ ਤੇ ਚੱਲਦੀ ਉਹ ਆ।
ਹਾਂਜੀ ਹਾਂਜੀ।
ਹਾਂਜੀ।
ਇਹਦਾ ਕੀ ਮੁੱਲ ਕਰਨਾ ਫਿਰ?
ਇਹਦਾ ਮੁੱਲ 50,000 ਰੁਪਇਆ ਕਰਦੇ ਆ ਤੇ ਇਹਦੀ ਪਹੁੰਚ ਆਪਾਂ 100 ਕਿਲੋਮੀਟਰ ਤੱਕ ਛੱਡ ਕਰ ਦਾਂਗੇ 45,000।
ਹਾਂਜੀ, ਇਹਦੀ ਵੀ ਹੈਗੀ ਹੈ ਪਹੁੰਚ। 45,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਇੱਥੇ ਵੀ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਨੂੰ। ਲਓ ਦੋਸਤੋ, 100 ਕਿਲੋਮੀਟਰ ਦਾ ਕਿਰਾਇਆ ਜੇ ਗਿਣੀਏ ਤੇ 3000 ਰੁਪਇਆ ਕਿਰਾਇਆ ਜਿਹੜਾ ਬਣਦਾ 100 ਕਿਲੋਮੀਟਰ ਦਾ। ਬਾਕੀ ਵੀਰ ਸਿਆਣੇ ਆਪ ਤੁਸੀਂ ਸਮਝ ਲਾ ਲੈਣੀ।
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ, ਥਣ ਥੁਣ ਬਹੁਤ ਵਧੀਆ ਲੱਗਾ।
ਠੀਕ ਹੈ, ਲਓ ਜੀ, ਕਰ ਲਓ ਚੈੱਕ ਵੀਰੋ। ਆ ਲਓ ਜੀ, 45,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ। ਲਓ ਜੀ, ਕਰੋ ਚੈੱਕ। ਬਹੁਤ ਵਧੀਆ ਥਣ ਦੋਸਤੋ, ਕੁਆਲਿਟੀ ਵਾਲਾ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ। ਲਿਓ ਜੀ, ਲਓ ਜੀ, ਜਰਸੀ ਤੇ ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ। ਲਓ ਜੀ, ਦਰਮਿਆਨਾ ਕੱਦ ਗਾਂ ਦਾ।
ਹਨਾ।
ਇਹ ਦੋਸਤੋ ਦੋ ਨਗ ਤੁਹਾਨੂੰ ਗੱਭਣ ਦਿਖਾਤੇ ਆ, ਗਾਂ ਵੀ ਗੱਭਣ ਤੇ ਮੱਝ ਵੀ ਗੱਭਣ। ਤੇ ਇਹਦੇ ਨਾਲ ਜਿਹੜੀ ਬੱਧੀ ਆ 3 ਨੰਬਰ ਦੀ ਗਾਂ ਵੀਰ, ਇਹਦੀ ਆਪਾਂ ਡਿਟੇਲ ਦੱਸ ਦਈਏ ਰੇਵਨ। ਲਓ ਜੀ, ਕਰ ਲਓ ਚੈੱਕ ਜੀ, ਪੂਰੀ ਸੀਲ ਲੱਗ ਜੇ ਦੋਸਤੋ।
ਬਾਕੀ ਠੰਡੀ ਧੀਰੀ ਬੜੀ ਹੈ।
ਬਾਕੀ ਨਾ ਜਿਹੜਾ ਵੀਰ ਘਰੇ ਖੜਨ ਨੂੰ ਖੜੂਗਾ ਨਿੱਕੀ ਜੀ ਤੇ ਤੋਹਫਾ ਹੀ ਆ।
ਤੇ ਇਹ ਵੀ ਜਿਹੜੇ ਵੀਰ ਨੇ ਖੜਨੀ ਆ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਟੋਕਰਾ ਪੱਠਾ ਖਾ ਕੇ ਰੱਜਣ ਵਾਲੀ ਤੇ ਕਦੋਂ ਜਾਰੀ ਲੜੂਗੀ।
ਰੱਜ ਲੈਂਦੇ। ਠੀਕ ਹੈ।
ਹਾਂ,
ਹਾਂਜੀ, ਇਹਦੇ ਬਾਰੇ ਦੱਸੀਏ ਜੀ।
ਇਹ ਵੀਰ ਜੀ ਘਰ ਵਾਲਾ ਜਿੱਥੋਂ ਲਈ ਉਹ ਤੇ ਉਹਦਾ ਦੂਜੇ ਸੂਏ ਆ, ਆਪਾਂ ਤੀਜੇ ਗਿਣ ਕੇ ਲਈ ਆ।
ਹਾਂਜੀ, ਠੀਕ ਹੈ ਜੀ।
ਤੇ ਕੱਲ 4 ਵਜੇ ਦੀ ਸ਼ਾਮਾਂ ਦੀ ਸੂਈ ਉਹ। ਜੇ ਜੂਰ ਹੈ ਬਹੁਤ ਹੈ ਵਧੀਆ ਪਾਈ ਆ।
ਜੇਰ ਜੂਰ ਹੈ ਪ੍ਰੋਪਰ ਪੈ ਗਈ ਥੱਲੇ। ਠੀਕ ਹੈ ਜੀ।
ਤੇ ਬਾਕੀ ਚੋਣ ਚਾਣ ਬਹੁਤ ਵਧੀਆ, ਭੂਰ ਛੱਟਾ ਨਹੀਂ, ਵੱਛਾ ਮਗਰ।
ਬੱਚਾ ਕੀ ਦਿੱਤਾ ਨੇ? ਆਹ ਲਓ ਦੋਸਤੋ, ਵੱਛਾ ਜਿਹਦੇ ਮਗਰ ਚੋਬਰ। ਤੇ ਇਹਦੇ ਥੱਲੇ ਹੁਣ ਵੀਰ ਬੋਲਾ ਕਿੰਨਾ ਕੁ ਚੋਤਾ?
ਇਹਦੇ ਥੱਲੇ ਵੀਰ ਜੀ ਦੱਸਣ ਨੂੰ ਭਾਵੇਂ 12 13 ਕਿਲੋ ਦੱਸੀਏ, 11 ਕਿਲੋ ਜਿਹੜਾ ਬੋਲਾ ਇਹਦੇ ਥੱਲੇ ਹੁਣ ਸਟਾਰਟ ਆ, ਸਵੇਰੇ ਸਾਫ਼ ਕਰਤੀ ਆ।
ਜਿਹੜਾ ਚਵਾਈ ਵਾਲਾ ਹੈ, ਜਿਹੜਾ ਚਵਾਈ ਵਾਲਾ 11 ਲੀਟਰ ਬੋਲੇ ਤੋਂ ਸਟਾਰਟਿੰਗ ਹੈ।
ਹਾਂਜੀ, ਹਾਂ ਹਾਂ।
ਤੇ ਇਹਦਾ ਕੀ ਰੇਟ ਕਰਨਾ ਆਪਾਂ?
ਇਹਦਾ ਰੇਟ ਮੁੱਲ ਦਾ ਜਿਹੜਾ 50 ਕਰਦੇ ਆ ਤੇ 45,000 ਦੇ ਦਾਂਗੇ। ਜੇ ਕੋਈ ਵੀਰ ਆਖੂ ਤਿੰਨ ਕੋਈ ਛੋੜ ਕਰ ਦਾਂਗੇ 100 ਕਿਲੋਮੀਟਰ। ਕਿਲੋਮੀਟਰ।
ਮਤਲਬ ਯਾਨੀ ਕਿ 100 ਕਿਲੋਮੀਟਰ ਤੱਕ ਦੀ ਪਹੁੰਚ ਇਹਦੀ ਵੀ 45,000 ਚ ਹੈ ਨਾ।
ਹਾਂ ਹਾਂਜੀ, 45,000।
ਦੋਵਾਂ ਗਾਵਾਂ ਦਾ ਰੇਟ ਜਿਹੜਾ ਸੇਮ ਹੀ ਹੋ ਗਿਆ।
ਹਾਂਜੀ,
ਠੀਕ ਹੈ ਜੀ, ਲਿਆਓ ਕੱਢੋ ਜੀ ਬਾਹਰ ਨੂੰ। ਇਹ ਦੋਸਤੋ ਗਾਂ ਬਿਲਕੁਲ ਤਾਜ਼ੀ ਸੂਈ, ਬੱਚਾ ਇਹਨੇ ਵੱਛਾ ਦਿੱਤਾ ਜੇ। 11 ਲੀਟਰ ਇਹਨੇ ਜਿਹੜੀ ਹੈ ਦੁੱਧ ਤੋਂ ਸਟਾਰਟਿੰਗ ਕੀਤੀ ਹੈ ਬੋਲੇ ਤੋਂ। 100 ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ ਜੀ। 45,000 ਰੁਪਿਆ ਰੇਟ ਹੋਊਗਾ ਜੀ। ਜੇ ਕੋਈ ਵੀਰ ਗੱਡੀ ਆਪਦੀ ਲੈ ਆਵੇ, 3000 ਰੁਪਿਆ ਘੱਟ ਜੀ। ਨਾਲ ਲਓ ਜੀ, ਕਰੋ ਚੈੱਕ ਜੀ। ਲਿਆਓ ਜੀ, ਮੋੜੋ ਜੀ।
ਬਾਕੀ ਠੰਡੀ ਧੀਰੀ ਵੀ ਬੜੀ ਗਾਂ।
ਲਓ ਜੀ, ਚੈੱਕ ਕਰੋ ਜੀ ਦੋਸਤੋ, ਵੀਰ ਪੂਰੀ ਸੀਲਸ ਲੱਗ ਜੀ। ਆ ਲਓ ਜੀ, ਬੱਚੇ ਤੋਂ ਬਿਨਾਂ ਹੀ।
ਹਾਂ, ਇਹ ਨਹੀਂ ਹੁੰਦਾ ਕੋਈ ਆਖੂ ਨਾ ਗਰਮ ਆ, ਸਾਹੀਵਾਲ ਹੁੰਦੀ ਆ।
ਲਓ ਜੀ, ਕਰੋ ਜੀ ਚੈੱਕ।
ਬਾਕੀ ਠੰਡੀ ਬਹੁਤ ਜ਼ਿਆਦੀ
ਠੀਕ ਹੈ ਜੀ, ਲੈ ਜਾਓ ਜੀ। ਦੋਸਤੋ, ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ ਤੇ ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਜੀ, ਤੁਹਾਡਾ ਹੱਕ ਬਣਦਾ ਜੀ। ਲਓ ਜੀ, ਕਰੋ ਚੈੱਕ ਜੀ।
ਆਇਆ।
ਦੋਵਾਂ ਗਾਵਾਂ ਦਾ ਰੇਟ ਦੋਸਤੋ 45 45,000 ਰੁਪਈਆ, 100 ਕਿਲੋਮੀਟਰ ਤੱਕ ਦੀ ਪਹੁੰਚ। ਤੇ ਮੱਝ ਦੀ ਪਹੁੰਚ ਵੀਰ 85,000 ਚ ਕੀਤੀ ਹੈ ਨਾ?
85,000 ਚ।
85,000 ਰੁਪਏ 'ਚ ਦੋਸਤੋ ਮੱਝ ਦੀ ਪਹੁੰਚ ਹੋਊਗੀ ਜੀ 100 ਕਿਲੋਮੀਟਰ ਤੱਕ ਦੀ। ਤੇ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ, ਜੇ ਕੋਈ ਵੀਰ ਗੱਡੀ ਆਪਣੀ ਲਾਊਗਾ ਤਾਂ ਉਹ 3000 ਰੁਪਈਆ ਘੱਟ ਕਰਕੇ ਆ ਜੇ। ਬਾਕੀ ਦੋਸਤੋ ਪਸ਼ੂ ਜਿਹੜਾ ਮੈਂ ਸੂਏ ਸਵਾਏ ਪਸ਼ੂ ਦੀ ਗੱਲ ਕਰਦਾ, ਇੱਕ ਟਾਈਮ ਦੋ ਟਾਈਮ ਚੋਲੋ, ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰ ਲਓ ਜੀ।
ਬਾਕੀ ਬਹੁਤ ਜ਼ਿਆਦੀਆਂ ਵੜਾਂ ਚੰਗੀਆਂ, ਠੰਡੀਆਂ ਧੀਰੀਆਂ, ਇਹੋ ਜਿਹੀ ਨਹੀਂ ਗੱਲ।
ਠੀਕ ਹੈ ਜੀ, ਠੀਕ ਹੈ ਜੀ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ 7529945428।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।